ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਲਿਖਦੇ ਨੇ, ਦੈਵ ਸ਼ਬਦ ਮੂਰਖ ਲੋਕਾਂ ਦੀ ਕਲਪਨਾ ਹੈ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਲਿਖਦੇ ਨੇ, ਦੈਵ ਸ਼ਬਦ ਦਾ ਭਾਵ ਹੈ ਕਿਸਮਤ। ਜੋ ਲੋਕ ਆਪਣੀ ਕਿਸਮਤ ਦੇ ਸਹਾਰੇ ਬੈਠੇ ਰਹਿੰਦੇ ਹਨ, ਉਹ ਆਪਣੇ ਆਪ ਦੁਸ਼ਮਣ ਹੁੰਦੇ ਹਨ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਲਿਖਦੇ ਨੇ, ਹਰ ਇੱਕ ਸੰਸਾਰੀ ਜੀਵ ਨੂੰ ਲਗਾਤਾਰ ਪੁਰਸ਼ਾਰਥ ਕਰਨਾ ਚਾਹੀਦਾ ਹੈ। ਪੁਰਸ਼ਾਰਥ ਦਾ ਭਾਵ ਹੈ ਮਿਹਨਤ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਲਿਖਦੇ ਨੇ, ਇਸ ਸੰਸਾਰ ਤੇ ਕੋਈ ਐਸੀ ਵਸਤੂ ਨਹੀਂ ਹੈ, ਕੋਈ ਐਸਾ ਗਿਆਨ ਨਹੀਂ ਹੈ, ਕੋਈ ਐਸੀ ਚੋਟੀ ਨਹੀਂ ਹੈ ਜਿਸ ਨੂੰ ਇਹ ਸੰਸਾਰੀ ਪੁਰਸ਼ ਆਪਣੇ ਪੁਰਸ਼ਾਰਥ ਦੁਆਰਾ ਪ੍ਰਾਪਤ ਨਾ ਕਰ ਸਕਦਾ ਹੋਵੇ। ਸੋ ਸਾਨੂੰ ਲਗਾਤਾਰ ਅਭਿਆਸ ਕਰਨਾ ਚਾਹੀਦਾ ਹੈ, ਪੁਰਸ਼ਾਰਥ ਕਰਨਾ ਚਾਹੀਦਾ ਹੈ। ਇਹਨਾਂ ਹੀ ਸਿੱਖਿਆਵਾਂ ਨੂੰ ਮੰਨਦਿਆਂ ਹੋਇਆ ਬਹੁਤ ਸਾਰੇ ਸਾਧੂ ਸੰਤਾਂ ਮਹਾਤਮਾ ਨੇ, ਬਹੁਤ ਸਾਰੇ ਵਿਦਵਾਨਾਂ ਨੇ ਉੱਚ ਕੋਟੀਆਂ ਨੂੰ ਪ੍ਰਾਪਤ ਕੀਤਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।